ਕੁਝ ਜ਼ਰੂਰੀ ਘਰੇਲੂ ਕੰਮ ਦੀਆਂ ਗੱਲਾਂ। ਨੰਬਰ ਇੱਕ, ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਸੈਂਧਾ ਨਮਕ ਮਿਲਾ ਕੇ ਸਪਰੇਅ ਬੋਤਲ ਵਿੱਚ ਭਰ ਕੇ ਪੌਦਿਆਂ 'ਤੇ ਛਿੜਕ ਦੇਵੋ। ਇਸ ਨਾਲ ਪੌਦੇ ਪੀਲੇ ਨਹੀਂ ਹੋਣਗੇ। ਨੰਬਰ ਦੋ, ਰਸੋਈ ਵਿੱਚ ਕਦੇ ਵੀ ਕਿਸੇ ਚੀਜ਼ ਦੀ ਸਪਰੇਅ ਨਹੀਂ ਕਰਨੀ ਚਾਹੀਦੀ। ਇਸ ਨਾਲ ਰਸੋਈ ਵਿੱਚ ਅੱਗ ਵੀ ਲੱਗ ਸਕਦੀ ਹੈ, ਇਸ ਲਈ ਅਜਿਹਾ ਭੁੱਲ ਕੇ ਵੀ ਨਾ ਕਰੋ। ਨੰਬਰ ਤਿੰਨ, ਮਿਕਸੀ ਦੀ ਵਰਤੋਂ ਹਰ ਘਰ ਵਿੱਚ ਕੀਤੀ ਜਾਂਦੀ ਹੈ, ਪਰ ਲਗਾਤਾਰ ਇਸ ਦੀ ਵਰਤੋਂ ਕਰਨ ਨਾਲ ਮਿਕਸੀ ਦੇ ਬਲੇਡਸ ਦੀ ਸ਼ਾਰਪਨੈਸ ਘੱਟ ਹੋ ਜਾਂਦੀ ਹੈ। ਅਜਿਹੇ 'ਚ ਮਹੀਨੇ 'ਚ ਇੱਕ ਵਾਰ ਮਿਕਸੀ 'ਚ ਨਮਕ ਪਾ ਕੇ ਚਲਾਓ, ਇਸ ਨਾਲ ਮਿਕਸੀ ਦੇ ਬਲੇਡਸ ਤੇਜ਼ ਹੋ ਜਾਣਗੇ। ਨੰਬਰ ਚਾਰ, ਪਾਸਤਾ, ਆਲੂ ਜਾਂ ਚੌਲ ਉਬਾਲਣ ਤੋਂ ਬਾਅਦ ਇਸ ਦੇ ਪਾਣੀ ਨੂੰ ਸੁੱਟੋ ਨਹੀਂ, ਇਸ ਨੂੰ ਠੰਡਾ ਕਰਕੇ ਪੌਦਿਆਂ ਵਿੱਚ ਪਾਓ, ਇਸ ਨਾਲ ਉਹਨਾਂ ਨੂੰ ਜ਼ਿਆਦਾ ਪੋਸ਼ਣ ਮਿਲੇਗਾ। ਨੰਬਰ ਪੰਜ, ਕੋਸ਼ਿਸ਼ ਕਰੋ ਕਿ ਪਰਫਿਊਮ ਨੂੰ ਠੰਡੀ ਜਗ੍ਹਾ 'ਤੇ ਸਟੋਰ ਕੀਤਾ ਜਾਵੇ। ਅਸਲ ਵਿੱਚ ਗਰਮ ਤਾਪਮਾਨ 'ਚ ਪਰਫਿਊਮ ਦੀ ਫਰੈਗਨੈਂਸ ਨੂੰ ਸਨ ਐਕਸਪੋਜ਼ਰ ਮਿਲਦਾ ਹੈ, ਜਿਸ ਨਾਲ ਉਹ ਬ੍ਰੇਕਡਾਊਨ ਹੋ ਕੇ ਜਲਦੀ ਖਰਾਬ ਹੋ ਜਾਂਦੇ ਹਨ। ਨੰਬਰ ਛੇ, ਇੱਕ ਅੱਧਾ ਪਿਆਜ਼ ਕੱਟ ਕੇ ਉਸ ਦੇ ਟੁਕੜੇ ਨੂੰ ਖਾਣਾ ਬਣਾਉਣ ਵਾਲੀ ਗਰਿੱਲ ਦੇ ਉੱਪਰ ਰਗੜੋ। ਇਸ ਨਾਲ ਗਰਿੱਲ 'ਤੇ ਲੱਗੇ ਖਾਣੇ ਦੇ ਦਾਗ ਜਲਦੀ ਸਾਫ਼ ਹੋ ਜਾਣਗੇ। ਨੰਬਰ ਸੱਤ, ਪਿੱਤ ਨੂੰ ਦੂਰ ਕਰਨ ਲਈ ਤੁਸੀਂ ਮੁਲਤਾਨੀ ਮਿੱਟੀ ਦਾ ਪੈਕ ਲਗਾ ਸਕਦੇ ਹੋ। ਇਹ ਠੰਡੀ ਹੁੰਦੀ ਹੈ ਤੇ ਗਰਮੀ ਨੂੰ ਸੋਖਣ ਦਾ ਕੰਮ ਕਰਦੀ ਹੈ। ਇਸ ਦਾ ਪੇਸਟ ਬਣਾ ਕੇ ਇਸ ਨੂੰ ਵੀਹ ਮਿੰਟ ਲਈ ਪਿੱਤ ਦੀ ਜਗ੍ਹਾ 'ਤੇ ਲਗਾਓ ਤੇ ਸੁੱਕਣ ਤੋਂ ਬਾਅਦ ਤੁਰੰਤ ਧੋ ਲਵੋ, ਤੁਹਾਨੂੰ ਜਲਦੀ ਹੀ ਰਾਹਤ ਮਿਲੇਗੀ। ਨੰਬਰ ਅੱਠ, ਗਾੜ੍ਹਾ ਦਹੀਂ ਜਮਾਉਣ ਲਈ ਫੁੱਲ ਕਰੀਮ ਵਾਲੇ ਤਾਜ਼ੇ ਦੁੱਧ ਦੀ ਵਰਤੋਂ ਕਰੋ। ਦੁੱਧ ਗੁਨਗੁਨਾ ਹੋਣਾ ਚਾਹੀਦਾ ਹੈ, ਨਾ ਜ਼ਿਆਦਾ ਠੰਡਾ ਨਾ ਜ਼ਿਆਦਾ ਗਰਮ। ਦਹੀਂ ਲਈ ਚੀਨੀ ਦੇ ਭਾਂਡੇ ਦੀ ਵਰਤੋਂ ਕਰੋ ਤਾਂ ਜ਼ਿਆਦਾ ਵਧੀਆ ਰਹੇਗਾ। ਨੰਬਰ ਨੌ, ਆਲੂ ਜਾਂ ਕਿਸੇ ਵੀ ਸਬਜ਼ੀ ਦੇ ਮਿੱਠੇਪਨ ਨੂੰ ਦੂਰ ਕਰਨ ਲਈ ਉਸ ਨੂੰ ਕੱਟ ਕੇ ਨਮਕ ਵਾਲੇ ਪਾਣੀ ਵਿੱਚ ਇੱਕ ਘੰਟੇ ਲਈ ਭਿਓ ਦੇਵੋ। ਇਸ ਨਾਲ ਸਬਜ਼ੀ ਦਾ ਮਿੱਠਾਪਨ ਦੂਰ ਹੋ ਜਾਵੇਗਾ ਤੇ ਸਵਾਦ ਬਣਿਆ ਰਹੇਗਾ। ਨੰਬਰ ਦਸ, ਨਾਨ ਸਟਿਕ ਪੈਨ 'ਚ ਜੇ ਖਾਣਾ ਨੀਚੇ ਲੱਗ ਰਿਹਾ ਹੈ ਤਾਂ ਤਾਪਮਾਨ ਦਾ ਧਿਆਨ ਰੱਖੋ, ਕਿਉਂਕਿ ਤੇਜ਼ ਫਲੇਮ ਨਾਲ ਨਾਨ ਸਟਿਕ ਪੈਨ ਦੀ ਪਰਤ ਜਲ ਜਾਂਦੀ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਕਿਵੇਂ ਦੀ ਲੱਗੀ ਦੱਸਣਾ ਜ਼ਰੂਰ। ਧੰਨਵਾਦ।